ਤੁਸੀਂ ਜਿਵੇਂ ਪਹਿਲਾਂ ਬੈਂਸ ਭਰਾਮਾਂ ਦੀ ਪਾਰਟੀ ਨੂੰ ਛੱਡਿਆ ਵੀ ਉਹ ਕਾਂਗਰਸ ਚਲੇ ਗਏ ਮਾਰ ਸਾਹਿਬ ਦੀ ਪਾਰਟੀ ਨੂੰ ਛੱਡਿਆ ਵੀ ਉਹਨਾਂ ਦੇ ਵਿੱਚ ਜਿਹੜੀ ਕਹਿਣੀ ਹੋਰ ਆ ਤੇ ਕਰਨੀ ਉਹਨਾਂ ਦੀ ਹੋਰ ਆ ਹਾਂਜੀ ਤੁਹਾਨੂੰ ਲੱਗਦਾ ਵੀ ਜਿਹੜੀ ਭਾਈ ਅਮਰਤਪਾਲ ਸਿੰਘ ਦੀ ਪਾਰਟੀ ਆ ਵੀ ਉਹ ਜੋ ਕਹਿ ਰਹੇ ਨੇ ਉਹ ਤੇ ਖਰੇ ਤਰਨਗੇ ਸਾਨੂੰ ਫਿਲਹਾਲ ਤਾਂ ਹਰ ਇੱਕ ਬੰਦੇ ਨੂੰ ਜਿੰਨੀ ਦੇਰ ਤੱਕ ਅਸੀਂ ਨਹੀਂ ਜਮਾਉਂਦੇ ਉਨੀ ਦੇਰ ਤੱਕ ਤਾਂ ਆਪਾਂ ਉਹਨੂੰ ਕੁਝ ਕਹੀ ਨਹੀਂ ਸਕਦੇ ਜਦੋਂ ਉਹਨਾਂ ਨੂੰ ਜਮਾਵਾਂਗੇ ਜੇ ਉਹ ਗੱਲ ਤੋਂ ਅਸੀਂ ਅਮਰਤਪਾਲ ਨੂੰ ਵੀ ਟੋਕਾਂਗੇ ਕਿਉਂਕਿ ਅਸੀਂ ਤਾਂ ਪੰਜਾਬ ਵਾਸਤੇ ਜੀ ਰਹੇ ਹਾਂ ਅਸੀਂ ਸਿੱਖੀ ਵਾਸਤੇ ਜੀ ਰਹੇ ਹਾਂ ਤੇ ਜਿਹੜੇ ਪੰਜਾਬ ਦੀ ਜਵਾਨੀ ਪੰਜਾਬ ਦੀ ਖੇਸਾਨੀ ਪੰਜਾਬ ਦਾ ਪਾਣੀ ਅਸੀਂ ਤਾਂ ਇਹ ਸਾਰੀਆਂ ਚੀਜ਼ਾਂ ਵਾਸਤੇ ਜੀ ਰਹੇ ਹਾਂ ਨਾ ਵੀ ਸਾਡੇ ਅੱਜ ਜਵਾਨੀ ਨਾਲ ਕੀ ਹੋ ਰਿਹਾ ਹੈ ਖੇਸਾਨੀ ਨਾਲ ਕੀ ਹੋ ਰਿਹਾ ਹੈ ਪਾਣੀਾਂ ਤੇ ਡਾਕੇ ਵੱਜ ਰਹੇ ਨੇ ਜਿੱਦਨ ਸਾਨੂੰ ਲੱਗੂ ਵੀ ਭਾਈ ਅਮਰਤਪਾਲ ਸਿੰਘ ਇਹ ਚੀਜ਼ਾਂ ਦੇ ਪਹਿਰਾ ਨਹੀਂ ਦੇ ਰਿਹਾ ਅਸੀਂ ਕੋ ਆਪਣਾ ਹੋਰ ਗਰੁੱਪ ਨਾਲ ਜਿਹੜਾ ਕੋਈ ਸਾਨੂੰ ਲੱਗਦਾ ਚੰਗਾ ਭਲੇ ਕੰਮ ਕਰੋ ਅਸੀਂ ਉਹਦੇ ਨਾਲ ਜੁੜਾਂਗੇ ਮੈਰੀ ਤਾਂ ਹਮੇਸ਼ਾ ਤੋਂ ਇਹ ਪ੍ਰਾਇਓਰਟੀ ਰਹੀ ਹੈ ਵੀ ਜਿਹੜਾ ਪੰਜਾਬ ਦਾ ਪੱਖੀ ਹੈ ਪੰਜਾਬ ਦਾ ਸੋਚਦਾ ਉਹਦੇ ਨਾਲ ਜੁੜਿਆ ਜਾਵੇ ਸੋ ਪਹਿਲਾਂ ਸਾਰੀਆਂ ਪਾਰਟੀਆਂ ਨਾਲੋਂ ਮੈਨੂੰ ਬੈਂਸ ਸਾਹਿਬ ਚੰਗੇ ਲੱਗੇ ਉਹਨਾਂ ਦਾ ਸੁਭਾਅ ਲੋਕਾਂ ਵਾਸਤੇ ਲੜਨ ਦਾ ਉਹਨਾਂ ਦਾ ਜज्ਬਾ ਉਹਨਾਂ ਰਹਿ ਰਹੇ ਉਹਨਾਂ ਨੇ ਕੰਮ ਵੀ ਕਰਿਆ ਸ਼ੁਰੂਆਤੀ ਦੌਰ ਚ ਉਹ ਸਿਮਰਜੀਤ ਮਾਨ ਦੀ ਪਾਰਟੀ ਚ ਨਿਕਲ ਕੇ ਗਏ ਹਾਂਜੀ ਉਹ ਜਿਵੇਂ ਮਾਨ ਸਾਹਿਬ ਇਹ ਗੱਲ ਕਹਿੰਦੇ ਹੁੰਦੇ ਆ ਕਹਿੰਦੇ ਵੀ ਅਸੀਂ ਤਾਂ ਯੂਨੀਵਰਸਟੀਆਂ ਤੋਰੀਆਂ ਹੋਈਆਂ ਨੇ ਵੀ ਲੋਕ ਸਾਡੇ ਕੋਲੇ ਆਫੇ ਦੇਖ ਕੇ ਦੂਜੀਆਂ ਪਾਰਟੀਆਂ ਚਲੇ ਜਾਂਦੇ ਨੇ ਉਦੋਂ ਜਿਹੜਾ ਉਹਨਾਂ ਦਾ ਕੰਮ ਕਰਨ ਦਾ ਤਰੀਕਾ ਸੀ ਉਹ ਬੜਾ ਸੋਹਣਾ ਸੀ ਉਹ ਲੋਕਾਂ ਨਾਲ ਖੜਦੇ ਸੀ ਫਿਰ ਪਿੱਛੋਂ ਜਾ ਕੇ ਜਿਵੇਂ ਕਹ ਲਓ ਕਿ ਉਹ ਸਿਆਸਤ ਦਾ ਰੰਗ ਹਰ ਇੱਕ ਦੇ ਚੜ ਜਾਂਦਾ ਤੇ ਉਸੇ ਤਰ੍ਹਾਂ ਕੀ ਜੇ ਇਹੀ ਰੰਗ ਇਧਰ ਜੜ ਗਿਆ ਫਿਰ ਅੱਗੇ ਕੀ ਦੇਖੋਗੇ ਕੀ ਭੋਵੇਗਾ ਇਸ ਪਾਰਟੀ ਦਾ ਫਾ ਪਾਰਟੀ ਤਾਂ ਉਹ ਇੱਕ ਤਾਂ ਸੀ ਤਾਂ ਸਾਰੇ ਜਣੇ ਸਿਰਫ ਪੰਜਾਬ ਵਾਸਤੇ ਜੋਰ ਮਾਰ ਰਹੇ ਆ ਅਸੀਂ ਇੱਕ ਸਭ ਨੂੰ ਕਹਿ ਰਹੇ ਆ ਅਸੀਂ ਐ ਨਹੀਂ ਕਹਿ ਰਹੇ ਭਾਈ ਅਮਰਤਪਾਲ ਨਾਲ ਜਿਹੜਾ ਅਮਰਤਪਾਲ ਦੇ ਨਾਲ ਜੁੜੋ ਅਸੀਂ ਤਾਂ ਇਹ ਕਹਿ ਰਹੇ ਨੇ ਜਿਹੜਾ ਸਾਡੇ ਗੁਰੂ ਗ੍ਰੰਥ ਸਾਹਿਬ ਦਾ ਸਿਧਾਂਤ ਹੈ ਅਸੀਂ ਕਹਿੰਦੇ ਆ ਵੀ ਸਾਰੇ ਅਸੀਂ ਇੱਕ ਨਿਸ਼ਾਨ ਸਾਹਿਬ ਇਕੱਠੇ ਰੋਈਏ ਅਸੀਂ ਤਾਂ ਹੀ ਹਰ ਹਰ ਇੱਕ ਪਾਸੇ ਇਨਸਾਫ ਲੈ ਸਕਦੇ ਆ ਨਹੀਂ ਜੇ ਅਸੀਂ ਬੰਦਿਆਂ ਨਾਲ ਜੁੜਾਂਗੇ ਬੰਦੇ ਤਾਂ ਆਉਂਦੇ ਜਾਂਦੇ ਰਹਿੰਦੇ ਨੇ ਸਾਨੂੰ ਕੋਈ ਦੀ ਪਰਪੱਕ ਸੋਚਣਾ ਜੁੜਨਾ ਚਾਹੀਦਾ ਜਿਹੜੀ ਹਮੇਸ਼ਾ ਸਾਨੂੰ ਕਿਤੇ ਧੋਖਾ ਨਾ ਦੇਵੇ ਸਾਨੂੰ ਗੁਰੂਗ੍ਰੰਥ ਸਾਹਿਬ ਤੋਂ ਜਿਹੜਾ ਪ੍ਰਕਾਸ਼ ਲੈ ਕੇ ਸਾਨੂੰ ਹਮੇਸ਼ਾ ਚੱਲਣਾ ਚਾਹੀਦਾ